ਦੇਖ ਲੈ, ਜਮੀ ਸ਼ਰਮ ਲਾ ਰੱਖਿਆ, ਦੇਖ ਲੈ ਹੈ ਕਿਹੜੇ ਵੇਲਿਆਂ ਦੀ ਕਣਕ ਵੇਚੀ ਹੈਗੀ ਵੀ ਤੁਸੀਂ ਹਿਸਾਬ ਕਿਤਾਬ ਕਰ ਦਿਓ। ਕਿਤੇ ਮੁੰਡਾ ਭੇਜ ਦੂਗੀ, ਕਿਤੇ ਕੁੜੀ ਨੂੰ ਭੇਜ ਦੂ ਸੌਦਾ ਲੈਣ, ਆਪ ਨਾਲੇ ਆਉਂਦੀ ਨਹੀਂ ਹੈਗੀ। ਹੈਂ, ਪਤਾ ਨਹੀਂ ਘਰੇ ਹੋਣਗੇ, ਪਤਾ ਨਹੀਂ ਨਹੀਂ।
ਅੱਜ ਤਾਂ ਸਵੇਰ ਦੇ ਬਾਹਲੇ ਵਧੀਆ ਗਾਣੇ ਆ ਰਹੇ ਨੇ।
ਲੈ ਦੇਖ ਲੈ, ਐਡੀ ਦੂਰ ਆ ਕੇ ਬਹਿ ਗਏ ਖੇਤਾਂ 'ਚ ਹੈ, ਜੋਗੜਿਆਂ ਦੀ ਕਣਕ ਵੇਚੀ ਹੈਗੀ, ਨਾ ਕੋਈ ਹਿਸਾਬ ਨਾ ਕੋਈ ਕਿਤਾਬ।
ਆ ਕਿੱਧਰ ਤੁਰਿਆ ਆਂਦਾ?
ਹੋਰ ਭਾਈ ਬੱਬਲ ਠੀਕ ਹੈ?
ਠੀਕ ਆ ਲਾਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਕੁਰਸੀ ਲੈ ਲਓ ਲਾਲਾ ਜੀ, ਬਹਿ ਜਾਓ।
ਲੈ ਲੈਣਾ ਕੁਰਸੀ ਤਾਂ ਲੈ ਲੈਣਾ। ਗਾਣੇ ਗਾਣਾ ਸਾਰੇ ਸੁਣੀ ਜਾਂਦੀ ਸੀ ਹੈਂ ਫਿਰ।
ਹੋਰ ਜੀ, ਵਿਹਲੇ ਸੀਗੇ, ਮੈਂ ਕਿਹਾ ਚੱਲ ਮਾੜਾ ਮੋਟਾ।
ਚੱਲ ਵਧੀਆ, ਅੱਜ ਕੱਲ ਤਾਂ ਮੋਬਾਈਲ ਦਾ ਯੁੱਗ ਹੈਗਾ, ਤੂੰ ਉਹੀ ਪੁਰਾਣੇ ਰੇਡੀਓ ਤੇ ਮੱਥਾ ਮਾਰੀ ਜਾਂਦੀ ਆ।
ਲਾਲਾ ਜੀ, ਮੇਰਾ ਮਾੜਾ ਜਿਹਾ ਹੱਥ ਤੰਗ ਹੈ, ਮੋਬਾਈਲ ਖਰਾਬ ਹੋ ਰਿਹਾ, ਠੀਕ ਨਹੀਂ ਕਰਾਇਆ ਗਿਆ।
ਅੱਛਾ ਅੱਛਾ, ਕੀ ਗੱਲ ਨਾਲੇ ਗੇੜਾ ਗੂੜਾ ਨਹੀਂ ਮਾਰਿਆ ਤੁਸੀਂ ਨੇ?
ਹਾਂ, ਉਹ ਅੰਦਰ ਰੱਖਿਆ ਪਿਆ। ਬਸ ਲਾਲਾ ਜੀ, ਗਰਮੀ ਇੰਨੀ ਜ਼ਿਆਦਾ ਹੈ, ਘਰੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ।
ਘਰੋਂ ਤਾਂ ਬਾਹਰ ਨਿਕਲਣਾ ਪਊਗਾ ਫਿਰ।
ਨਾ ਕੋਈ ਰਿਸ਼ਤੇਦਾਰ ਆਂਦਾ, ਫਿਰ ਜੇ ਕੋਈ ਸਮਾਨ ਤਾਂ ਹੀ ਲੈਣਾ ਆਂਦਾ ਨਾ ਬੰਦਾ ਦੁਕਾਨ ਤੇ। ਹੁਣ ਕੋਈ ਰਿਸ਼ਤੇ
ਨਾ ਨਾ ਨਾ, ਮੇਰੀ ਗੱਲ ਸਮਝੋ ਤੁਸੀਂ, ਜਿੱਧਰ ਮੈਂ ਜਾਣਾ ਉੱਧਰ ਤੁਸੀਂ ਜਾਂਦੇ ਨਹੀਂ ਹੈਗੇ। ਹਿਸਾਬ ਕਿਤਾਬ ਆ।
ਲਾਲਾ ਜੀ, ਆਪਾਂ ਕਿਹੜਾ ਭੱਜ ਚੱਲੇ ਆ ਕਿਤੇ, ਦੇ ਆਂਦੇ ਦੇ ਪਾਪੇ ਆਂਦੇ ਹੋਏ।
ਲੈ ਦੇ ਆਂਦੇ ਕੀ ਜੁਗੜਾ ਦਾ ਤੁਹਾਡੀ ਫਸਲ ਬਾੜੀ ਵੇਚੀ ਹੈਗੀ ਹੈ, ਹਲੇ ਤੱਕ ਤੁਸੀਂ ਹਿਸਾਬ ਕਿਤਾਬ ਨਹੀਂ ਕਰਕੇ ਆਏ ਹੈਗੇ।
ਲਕਾਲੇ ਦਾ ਪਾਪਾ ਆਪੇ ਦੇ ਆਊਗਾ ਦੁਕਾਨ ਤੇ।
ਕਾਲੇ ਦਾ ਪਾਪਾ ਨਹੀਂ ਆਉਂਦਾ ਹੈਗਾ, ਅੱਗੇ ਕਿਹੜਾ ਕਾਲੇ ਦਾ ਪਾਪਾ ਕਰਕੇ ਆਉਂਦਾ ਹੈਗਾ? ਤੈਨੂੰ ਹੀ ਕਰਨਾ ਪਊਗਾ ਹਿਸਾਬ ਕਿਤਾਬ ਤਾਂ, ਜੇ ਸੌਦਾ ਤੂੰ ਭੇਜ ਦੇ ਜਵਾਕਾਂ ਨੂੰ। ਆ ਦੇਖ, ਦੋ ਪੇਜ ਭਰ ਗਏ ਸੁੱਖ ਨਾਲ।
ਲਾਲਾ ਜੀ, ਹਲੇ ਤਾਂ ਹੱਥ ਬਹੁਤ ਤੰਗ ਆ ਸਾਡਾ।
ਆ ਦੇਖ, ਆ ਦੇਖ, ਇਹ ਚੱਲਿਆਗਾ ਪਿਛਲੇ ਨੌਵੇਂ ਮਹੀਨੇ ਚੱਲਿਆ ਹੋਇਆ ਹਿਸਾਬ, ਨਵਾਂ ਸਾਲ ਚੱਲ ਪਿਆ ਦੇਖ ਲੈ ਦੁਬਾਰੇ, ਪੰਜਵਾਂ ਮਹੀਨਾ ਚੱਲ ਪਿਆ ਹੁਣ।
ਕਿੰਨੇ ਕੁ ਪੈਸੇ ਬਣਦੇ ਆ ਭਲੇ ਆਪਣੇ?
ਆ ਦੇਖ, ਜੋ ਤੇਰੀ ਮਾਸੀ ਦੀ ਕੁੜੀ ਆਈ ਸੀਗੀ, ਵੱਡੀ ਡਿਊ ਦੀ ਬੋਤਲ ਨਾਲ ਬਿਸਕੁਟ ਨਾਲ ਕੋਕ ਠੰਡਾ, ਜਦੋਂ ਤੁਹਾਡੇ ਆ ਜਵਾਕ ਜੀ ਕੁਰਕੁਰੇ ਕਰਕਰੇ ਸਾਰਾ ਕੁਝ ਆਉਂਦਾ ਸੌਦਾ ਤੁਹਾਡੇ ਕਨੀ, ਤੇ ਆ ਨੂਣ ਮਿਰਚ ਸਾਰਾ ਕੁਝ ਲਿਖਿਆ ਪਿਆ, ਕੱਲੀ ਕੱਲੀ ਚੀਜ਼।
ਉਹ ਤਾਂ ਚੱਲ ਠੀਕ ਆ, ਉਹ ਤਾਂ ਲਾਲਾ ਜੀ ਠੀਕ ਆ, ਪਰ ਹਲੇ ਨਾ ਹੱਥ ਬਾਹਲਾ ਤੰਗ ਚੱਲ ਰਿਹਾ ਥੋੜਾ ਜਿਹਾ।
ਹੱਥ ਤੰਗ ਨਹੀਂ, ਫਿਰ ਮੈਂ ਕਿਵੇਂ ਪਾਉਂਗਾ ਸੌਦਾ ਸੱਟੀ ਤੇ?
ਚੱਲ ਤੁਸੀਂ ਮੈਨੂੰ ਇੱਕ ਵਾਰੀ ਸੌਦਾ ਪੜ੍ਹ ਕੇ ਸੁਣਾ ਦਿਓ ਕਿਹੜਾ, ਫਿਰ ਮੈਂ ਕਾਲੇ ਦੇ ਪਾਪੇ ਨੂੰ ਦੱਸ ਦਾਂਗੀ।
ਸੌਦਾ ਹੁਣ ਤੈਨੂੰ ਦੱਸਿਆ ਜਾਣਾ, ਲੈ ਦੇਖ ਲਾ, ਦੇਖ ਲੈ। ਨਾ ਤਾਂ ਤੇਰੇ ਕੋਲੇ ਫੋਨ ਆ, ਤੈਨੂੰ ਫੋਟੋ ਹੀ ਖਿੱਚ ਕੇ ਦੇ ਦਿੰਦਾ। ਲੈ ਬਾਈ, ਇਹ ਆ ਪਿਆ
ਜਾਂ ਤਾਂ ਮੈਨੂੰ ਲਿਖ ਕੇ ਇੱਕ ਲਿਸਟ ਬਣਾ ਕੇ ਹੀ ਦੇ ਜੋ, ਨਹੀਂ ਹਿਸਾਬ ਕਿਤਾਬ ਮੋਟਾ ਜਿਹਾ ਦੱਸ ਦਿਓ ਵੀ ਇੰਨੇ ਕੁ ਪੈਸੇ ਬਣਦੇ ਆ।
ਲਿਸਟ ਤਾਂ ਭੇਜ ਦੂੰਗਾ ਮੈਂ, ਤੁਸੀਂ ਪੈਸੇ ਤਾਂ ਦਿਓ, ਲਿਸਟ ਤਾਂ ਭੇਜ ਦੂੰਗਾ। ਲੈ ਰੁਪਈਆ ਤਾਂ ਤੁਹਾਡੇ ਕਣੀ ਸਾਰਾ ਟੋਟਲ ਪਚਵੰਜਾ ਸੌ ਰੁਪਇਆ ਬਣਿਆ ਪਿਆ ਹੈਗਾ।
ਇੰਨੇ ਪੈਸੇ ਕਿਵੇਂ ਬਣ ਗਏ?
ਇੰਨੇ ਪੈਸੇ ਐਂ ਪੂਜੀ ਪੂਜੀ ਬਿਸਕੁਟਾਂ ਦੀ ਬਣ ਕੇ ਤੁਹਾਡੇ ਕਣੀ ਤਾਂ।
ਇੱਕ ਤਾਂ ਚੌਥੇ ਦਿਨ ਕੰਜਰ ਰਿਸ਼ਤੇਦਾਰ ਆ ਜਾਂਦੇ ਨੇ ਸਾਡੇ, ਕੀ ਕਰੀਏ?
ਹਾਂ, ਮੋਟਾ ਸੌਦਾ ਤਾਂ ਮੈਨੂੰ ਲੱਗਦਾ ਤੁਸੀਂ ਸ਼ਹਿਰੋਂ ਲਿਆਉਣੇ ਹੋਗੇ।
ਹਾਂ, ਉਹ ਤਾਂ ਇਕੱਠਾ ਹੀ ਲਿਆਉਂਦੇ ਆ ਅਸੀਂ।
ਹਾਂ, ਉਹ ਤਾਂ ਇਕੱਠੇ ਚੱਕਦੇ ਹੁੰਦੇ ਹੋ, ਉਹ ਤਾਂ ਨਗਦ ਦੇ ਕੇ ਆਉਂਦੇ ਹੋਵੋਗੇ ਇੱਥੇ ਤਾਂ।
ਹਾਂ, ਬਸ ਤੁਹਾਡਾ ਹਿਸਾਬ ਕਿਤਾਬ।
ਹਾਂ, ਮੇਰੇ ਬਾਰੇ ਕੀ ਪੱਛੂ ਲੜ ਜਾਂਦਾ ਤੁਹਾਡੇ?
ਪਿੱਛੋਂ ਤਾਂ ਕਾਹਨੂੰ ਲੜਦੇ ਨੇ ਜੀ।
ਹਾਂ,
ਚੱਲ ਤੁਸੀਂ ਮੈਨੂੰ ਮਾੜਾ ਜਿਹਾ ਪੜ੍ਹ ਕੇ ਸੁਣਾ ਦਿਓ। ਇਹ
ਪੜ੍ਹ ਕੇ ਸੁਣਾ ਦਿੰਦਾ। ਆ ਦੇ ਤੇਰੀ ਭੈਣ ਆਈ ਸੀਗੀ, ਹਫਤਾ ਲੱਗ ਗਈ ਸੀਗੀ ਪੂਰਾ, ਉਦੋਂ ਹਜ਼ਾਰ ਰੁਪਏ ਦਾ ਸੌਦਾ ਗਿਆ ਹੈਗਾ।
ਹਜ਼ਾਰ ਰੁਪਇਆ ਖਾ ਗਈ।
ਹਾਂ ਹਾਂ ਹਾਂ, ਆ ਦੇਖ, ਇਹ ਆ ਤੇਰੇ ਜਵਾਕਾਂ ਦੇ ਪਏ ਨੇਗੇ ਚਾਕਲੇਟ ਬਿਸਕੁਟ, ਦੋ ਸੌ ਰੁਪਏ ਇਹਨਾਂ ਦਾ ਬਣ ਗਿਆ, ਕੋਕ ਦੀ ਬੋਤਲ, ਸਾਰੇ ਇਕੱਲੀ ਇਕੱਲੀ ਚੀਜ਼ ਲਿਖੀ ਪਈ ਆ।
ਅੱਛਾ ਜੀ, ਅੱਗੇ।
ਆ ਸਟਿੰਗ ਗਈ ਆ ਤੁਹਾਡੇ ਕਣੀ ਸੀ ਸੱਤ ਵਾਰੀ।
ਚੱਲ ਲਾਲਾ ਜੀ, ਕੋਈ ਨਾ, ਦੇ ਆਵਾਂਗੇ ਆਪਾਂ ਪੈਸੇ, ਮੈਂ ਭੇਜ ਦਾਂਗੀ ਕਾਲੇ ਦੇ ਪਾਪੇ ਨੂੰ।
ਦੇਖੋ, ਪਚਵੰਜਾ ਸੌ ਰੁਪਏ ਬਣ ਗਿਆ ਭਾਈ, ਮੈਂ ਤਾਂ ਲੈ ਕੇ ਜਾਊਂਗਾ ਹੁਣ, ਤੈਨੂੰ ਦੱਸਾਂ ਗੱਲ।
ਲਾਲਾ ਜੀ, ਇਸ ਟਾਈਮ ਪੈਸੇ ਤਾਂ ਦੇਖੋ ਹੈ ਨਹੀਂ ਘਰੇ ਨਾ ਕਾਲ,
ਤੇ ਫਸਲ ਵੇਚਣੀ ਤਾਂ ਜੁੱਗੇ ਹੋ ਗਏ।
ਫਿਰ ਕਾਲੇ ਦਾ ਪਾਪਾ ਵੀ ਨਹੀਂ ਹੈਗਾ ਘਰੇ, ਮੈਂ ਦੱਸੋ ਕਿੱਥੋਂ ਦੇਵਾਂ ਪੈਸੇ?
ਲੈ ਮਾਲਕਣ ਤੂੰ ਆ ਗਈ ਹੈ, ਤੇਰੇ ਹੱਥੋਂ ਸਾਰਾ ਕੁਝ ਚੱਲਦਾਗਾ, ਮੇਰੇ ਵਾਰੀ ਕਾਲੇ ਦਾ ਪਾਪਾ ਬਣ ਜਾਂਦਾਗਾ।
ਮੈਂ ਤਾਂ ਦੇਖ ਲਓ ਜਵਾਕਾਂ ਤੋਂ ਸਮਾਨ ਵੀ ਤੁਹਾਡੇ ਤੋਂ ਉਧਾਰ ਮੰਗਾਂਦੀ ਆ, ਜੇ ਮੇਰੇ ਕੋਲ ਪੈਸੇ ਹੋਣ ਮੈਂ ਪੈਸੇ ਦੇ ਕੇ ਨਾ ਭੇਜਾਂ?
ਐਨੀ ਭੋਲੀ ਨਾ ਬਣਿਆ ਕਰ ਭਾਈ ਤੂੰ, ਤੈਨੂੰ ਮੈਂ ਦੱਸਾਂ ਗੱਲ, ਸੌਦਾ ਤੇਰੇ ਨਾਂ ਤੇ ਚੱਲਦਾ ਸਾਰਾ, ਤੈਨੂੰ ਮੈਂ ਦੱਸਾਂ ਗੱਲ, ਰਕਮ ਮੈਂ ਤਾਂ ਲੈ ਕੇ ਜਾਊਂ, ਤੁਹਾਨੂੰ ਦੱਸਾਂ ਗੱਲ, ਮੈਂ ਵੀ ਕਹਾਂ ਅਗਲੇ ਨੂੰ ਮੂੰਹ ਦਿਖਾਉਣਾਗਾ ਜਿੱਥੋਂ ਮੈਂ ਮਾਲ ਚੱਕ ਦਾਂਗਾ।
ਚੱਲ ਰਕਮ ਛੱਡੋ, ਤੁਸੀਂ ਮਾੜਾ ਛੇ ਸੱਤ ਮਹੀਨੇ ਤੋਂ ਬਾਅਦ ਤਾਂ ਚੱਕਰ ਮਾਰਿਆ, ਤੁਸੀਂ ਇਹ ਦੱਸੋ ਚਾਹ ਪਾਣੀ ਕੀ ਪੀਣਾ?
ਚਾਹ ਪਾਣੀ ਤਾਂ ਬਸ ਐਨ ਜਮਾ, ਚਾਹ ਪਾਣੀ ਮੈਂ ਪੀ ਕੇ ਤੁਰਿਆ ਤੀਗਾ ਤੇ ਦੋ ਤਿੰਨ ਘਰਾਂ ਦੇ ਹੋਰ ਵੀ ਜਾਣਾ, ਐਵੇਂ ਲੇਟ ਹੋ ਜਾਂਗੇ। ਤੇ ਹੁਣ ਮੇਰੇ ਨਾਲ ਫਿਰ ਜ਼ਬਾਨ ਕਰ ਲਾ ਤੂੰ, ਕਦੋਂ ਤੱਕ ਪੈਸੇ ਆ ਜਾਣਗੇ?
ਹੋਰ ਠੰਡਾ ਠੁੰਡਾ ਪੀ ਜਾਓ ਕੋਈ।
ਠੰਡਾ ਤਾਂ ਬਸ ਠੰਡੀ ਠੰਡੇ ਨੇ, ਤੂੰ ਜ਼ਬਾਨ ਕਰ ਮੇਰੇ ਨਾਲ, ਤੈਨੂੰ ਦੱਸਾਂ ਪੈਸੇ ਕਦੋਂ ਆਉਣਗੇ ਮੇਰੇ ਕੋਲੇ।
ਪੈਸੇ ਤਾਂ ਜੀ ਹਲੇ ਛੇ ਮਹੀਨੇ ਰੁਕ ਜਾਓ,
ਕਿਆ ਛੇ ਮਹੀਨੇ? ਕੀ ਗੱਲ, ਛੇ ਮਹੀਨੇ? ਛੇ ਮਹੀਨੇ ਤਾਂ ਪਹਿਲਾਂ ਹੀ ਟੱਪ ਗਏ।
ਛੇ ਮਹੀਨੇ ਹੋਰ ਠਹਿਰ ਜਾਓ।
ਨਾ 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 ਨਾ, ਇੱਕ ਦਿਨ ਵੀ ਨਹੀਂ ਟੱਪ ਸਕਦਾ ਮੈਂ ਤਾਂ। ਮੈਂ ਕਹਾ ਕਿਸੇ ਨੂੰ ਕੀ ਮੂੰਹ ਦਿਖਾਵਾਂ ਹੈ? ਸੌਦਾ ਹੀ ਪਾਉਣਾ ਦੁਕਾਨ ਦੇ ਉੱਤੇ, ਐ ਤਾਂ ਮੇਰੇ ਸਾਰੇ ਗਾਹਕ ਮੁੜ ਜਾਣਗੇ।
ਤੁਸੀਂ ਤਾਂ ਜੀ ਜਮਾ ਹੀ ਹੱਦ ਕਰੀ ਜਾ ਰਹੇ ਹੋ, ਜਵਾਕਾਂ ਦੀਆਂ ਫੀਸਾਂ ਭਰਨੀਆਂ ਨੇ ਹੁਣ, ਪਹਿਲਾਂ ਉਹਨਾਂ ਦੀਆਂ ਫੀਸਾਂ ਭਰ ਲਈਏ ਫਿਰ ਕਰ ਦਾਂਗੇ ਸੌਦਾ, ਅਸੀਂ ਕਿਹੜਾ ਪਿੰਡ ਛੱਡ ਚੱਲੇ ਆ?
ਸਰਕਲ ਪਿੰਡ ਛੱਡ ਕੇ ਤੂੰ ਹੁਣ ਭਾਈ ਐ ਬੋਲਦੇ ਆ, ਉਹ ਤਾਂ ਤੂੰ ਭੋਲੀ ਬਣ ਕੇ ਆਉਂਦੀ ਹੁੰਦੀ ਸੀਗੀ ਹੈ। ਹੁਣ ਇਸ ਬਾਕਾਂ ਦੀ ਸਕੂਲ ਦੇ ਫੀਸਾਂ ਦੀ ਹੋ ਗਈ ਤੈਨੂੰ, ਤੇ ਮੇਰੀ ਰਕਮ ਮੈਂ ਕਿੱਧਰ ਜਾਵਾਂ?
ਲਾਲਾ ਜੀ, ਅਸੀਂ ਮੁੱਕਰ ਥੋੜੀ ਰਹੇ ਆ, ਦੇਵਾਂਗੇ, ਹੱਥ ਬੰਨ ਕੇ ਦੇਵਾਂਗੇ ਦੋਨੋਂ।
ਮੁੱਕਰਨ ਵਾਲੀ ਗੱਲ ਹੀ ਆ ਭਾਈ ਇਹ ਤਾਂ ਫਿਰ। ਹੁਣ ਤਾਂ ਛੇ ਮਹੀਨੇ ਦਾ ਨਿਸ਼ਾਨਾ ਮਾਰਿਆ ਇਕੱਠੀ,
ਫਿਰ ਤੁਹਾਨੂੰ ਤਾਂ ਜਮਾ ਹੀ ਹੁਣ ਸਾਡੇ ਤੇ ਇਤਬਾਰ ਨਹੀਂ ਰਿਹਾ, ਤੁਸੀਂ ਤਾਂ ਘਰ ਹੀ ਪੈਸੇ ਲੈਣ ਆ ਗਏ।
ਤੇ ਘਰੇ ਆਉਣਾ ਨਹੀਂ ਸੀਗਾ ਜਦੋਂ ਤੁਸੀਂ ਨਹੀਂ ਆਏ ਹੈਗੇ। ਸਾਰੇ ਲੋਕ ਹਿਸਾਬ ਕਰ ਗਏ, ਟਾਈਮ ਤੇ ਆਇਆ ਮੈਂ ਵੀ, ਜੋ ਟਾਈਮ ਟੱਪ ਗਿਆ ਤੀ, ਇਕੱਲੇ ਤੁਸੀਂ ਰਹਿ ਗਏ ਹਿਸਾਬ ਕਰਨ ਵਾਲੇ, ਪੱਕੇ ਗਾਹਕ ਲੱਗੇ ਹੋਏ ਨੇ ਮੇਰੇ ਕਣੀ ਸਾਰੇ, ਤੁਹਾਨੂੰ ਦੱਸਾਂ ਗੱਲ।
ਜਵਾਕਾਂ ਦੀਆਂ ਫੀਸਾਂ ਭਰ ਲਈਏ ਫਿਰ ਦੇ ਦਾਂਗੇ ਪੈਸੇ।
ਐ ਨਹੀਂ ਫਿਰ ਲੋਟ ਆਉਂਦਾ ਹੈਗਾ, ਤੁਹਾਨੂੰ ਮੈਂ ਦੱਸਾਂ ਗੱਲ।
ਫਿਰ ਬਈ ਹੁਣ ਅਸੀਂ ਪੈਸੇ ਕਿੱਥੇ ਤੋਂ ਦਈਏ ਦੱਸ?
ਫਿਰ ਪੰਚਾਇਤ ਸੱਦਾ,
ਹੁਣ ਲਾਲਾ ਜੀ ਪਚਵੰਜਾ ਸੌ ਰੁਪਏ ਪਿੱਛੇ ਤੁਸੀਂ ਪੰਚਾਇਤ ਬੁਲਾਓਗੇ?
ਫਿਰ ਜਲੂਸ ਨਿਕਲੂ, ਕੋਈ ਫਾਇਦਾ ਹੈਗਾ? ਜੇ ਪੰਚਾਇਤ ਦੇ ਵਿੱਚ ਗੱਲ ਬਾਕੀ ਫਿਰ ਵੀ ਤਾਂ ਤਾਂ ਝਾਕੂਗੀ,
ਲੈ ਹੁਣ ਇਸ 'ਚ ਪੰਚਾਇਤ ਸੱਦਣ ਵਾਲੀ ਕਿਹੜੀ ਗੱਲ ਆ? ਤੁਸੀਂ ਸੋਹਣੇ ਲੱਗੋਗੇ ਪਚਵੰਜਾ ਸੌ ਰੁਪਏ ਪਿੱਛੇ ਪੰਚਾਇਤ ਬੁਲਾਉਂਦੇ?
ਤੇ ਪੰਚਾਇਤ ਤਾਂ ਫਿਰ ਸੱਦਣੀ ਪਊਗੀ।
ਅਸੀਂ
ਤੂੰ ਮੇਰੇ ਮੱਥੇ ਮਾਰ ਪਚਵੰਜਾ ਸੌ ਰੁਪਏ, ਮੇਰਾ ਫਾਹਾ ਵੱਢ ਪਰਾਂ,
ਆਪ ਤੁਸੀਂ ਆਪ ਦਾ ਜਲੂਸ ਕੱਢੋਗੇ ਪੰਚਾਇਤ 'ਚ, ਨਾਲ ਸਾਡਾ ਕੱਢੋਗੇ।
ਤੇ ਜਲੂਸ ਤਾਂ ਭਾਈ ਫਿਰ ਨਿਕਲੂਗੀ, ਤੁਹਾਨੂੰ ਮੈਂ ਦੱਸਾਂ ਗੱਲ।
ਫਿਰ ਅਸੀਂ ਕਿਹੜਾ ਪਿੰਡ ਛੱਡ ਕੇ ਵਗ ਚੱਲੇ ਆ? ਤੁਹਾਨੂੰ ਕਿਹਾ ਨਾ ਦੇ ਦਾਂਗੇ ਪੈਸੇ।
ਤੂੰ ਪਿੰਡ ਛੱਡ ਕੇ ਜਾ, ਮੈਥੋਂ ਲੈ ਪਚਵੰਜਾ ਸੌ ਰੁਪਇਆ ਹੋਰ। ਦੇਖ ਹੁਣ ਹਾਂ ਕਿਵੇਂ ਬੋਲਦੀ ਆ ਹੁਣ ਦੇਖ ਲੈ।
ਕਿਉਂ ਜਾਈਏ ਛੱਡ ਕੇ? ਅਸੀਂ ਕਿਉਂ ਪਿੰਡ ਛੱਡ ਕੇ ਜਾਈਏ? ਤੂੰ ਜਾ ਪਿੰਡ ਛੱਡ ਕੇ।
ਪਿੰਡ ਛੱਡ ਕੇ ਜਾਣਾ ਪਊ ਤੁਹਾਨੂੰ, ਧੇਲਾ ਹੈ ਨਹੀਂ ਤੁਹਾਡੇ ਪੱਲੇ,
ਨਾ ਤੈਨੂੰ ਸ਼ਰਮ ਨਹੀਂ ਆ? ਤੈਨੂੰ ਸ਼ਰਮ ਨਹੀਂ ਆਈ ਘਰੇ ਪੈਸੇ ਮੰਗਣ ਆਉਂਦੇ ਨੂੰ?
ਤੇ ਹੋਰ ਕੀ ਕਰਾਂ ਫਿਰ ਮੈਂ?
ਤੈਨੂੰ ਪਤਾ ਹੋਣਾ ਚਾਹੀਦਾ ਜਨਾਨੀ ਘਰੇ ਕੱਲੀ ਆ, ਚੱਕ ਕੇ ਆਹ ਬਈ ਜੀ ਆ ਗਿਆ।
ਆਹੋ ਹੁਣ ਤੁਸੀਂ ਐ ਬੋਲਣ ਲੱਗ ਜਾਂਦੇ ਹੋ, ਤਾਂ ਦੁਕਾਨਦਾਰੀਆਂ ਫੇਲ ਹੋਈ ਜਾਂਦੇ ਨੇ ਲੋਕਾਂ ਦੇ ਸੌਦਾ ਦੇਣੋਂ ਡਰ ਹਟ ਗਏ ਲੋਕ।
ਫਿਰ ਨਾ ਪਾਓ ਦੁਕਾਨਾਂ, ਕਿਉਂ ਪਾ ਕੇ ਬੈਠੇ ਆ?
ਹਾਂ ਦੇਖ ਹੁਣ ਕਿਵੇਂ ਜ਼ਬਾਨ ਲਾਉਣ ਦੀ ਹੈਗੀ, ਤੈਨੂੰ ਮੈਂ ਦੱਸਾਂ ਗੱਲ, ਮੇਰੀ ਰਕਮ ਦੇ, ਤੈਨੂੰ ਮੈਂ ਦੱਸਾਂ ਗੱਲ, ਮੈਂ ਫਿਰ ਜਲੂਸ ਕੱਢੂੰਗਾ ਮੈਂ ਤੁਹਾਡਾ, ਐ ਕੱਢੂੰਗਾ।
ਐ ਕਿਵੇਂ ਕੱਢ ਦੋਗੇ ਜਲੂਸ? ਜਲੂਸ ਤਾਂ ਲਾਲਾ ਜੀ ਤੁਹਾਡਾ ਮੈਂ ਕੱਢੂੰਗੀ।
ਕਿਵੇਂ ਕੱਢੇਗੀ?
ਤੁਸੀਂ ਕੱਲੀ ਜਨਾਨੀ ਕੋਲ ਘਰੇ ਕਿਉਂ ਆਏ? ਮੈਂ ਕੇਸ ਪਾਉਂ ਤੁਹਾਡੇ ਤੇ। ਆਏ ਆ ਪੈਸੇ ਮੰਗਣ।
ਕਿਸ ਕਿਵੇਂ ਪਾ ਦੇਂਗੀ ਤੂੰ ਮੇਰੇ ਤੇ?
ਕਿਉਂ ਨਹੀਂ ਪਾਉਂਗੀ?
ਹਾਂ
ਤੁਸੀਂ ਮੈਨੂੰ ਧਮਕੀਆਂ ਦਿੰਦੇ ਆ ਘਰ ਆ ਕੇ। ਮੈਂ ਤਾਂ ਅੱਜ ਹੀ ਰਪਟ ਰਪਟ ਲਿਖਾ ਕੇ ਆਨੀ ਆ ਥਾਣੇ 'ਚ।
ਧਮਕੀ ਦੇ ਕੀ ਕੀ ਧਮਕੀ ਕੀਤੀ? ਪੈਸੇ ਮੰਗੇ ਨੇ ਭਾਈ ਵਜ੍ਹਾ ਨਾਲ ਸੁੱਥੋਂ।
ਫਿਰ ਪੈਸੇ ਕਿਉਂ ਮੰਗਣ ਆਇਆ ਘਰੇ? ਸਾਡੀ ਕੋਈ ਪਿੰਡ 'ਚ ਇੱਜ਼ਤ ਨਹੀਂ।
ਚੱਲ ਪੈਸੇ ਦੇ ਜੋ ਭਾਈ, ਫਿਰ ਤੁਹਾਨੂੰ ਮੈਂ ਦੱਸਾਂ ਗੱਲ।
ਅਸੀਂ ਕੋਈ ਨੀ ਦਿੰਦੇ ਦੁੰਦੇ ਪੈਸੇ, ਕਰ ਲੈ ਜੋ ਕਰਨਾ,
ਹੁਣ ਦਿੰਦੇ ਨਹੀਂ ਫਿਰ ਤੁਸੀਂ।
ਜਮਾ ਨਹੀਂ ਦਿੰਦੇ।
ਚਲ।
ਮੈਂ ਤਾਂ ਤੇਰੀ ਡਾਕਟਰ ਲਿਖਾ ਕੇ ਆਉਂ।
ਕੀ ਵੇ ਤੂੰ ਸਾਡੀ ਕੁੜੀ ਦੀ ਜਾਨ ਖਾਧੀ ਐ?
ਆ ਦੇਖ ਲੈ, ਪੈਸੇ ਘਰ ਮੰਗਣ ਆਇਆ।
ਹਾਂ, ਕੀ ਐ?
ਤੇ ਨਾ ਐ ਨਾ ਹੁਣ ਨਾ
ਕੀ ਐ ਸਾਡੀ ਕੁੜੀ ਦੀ ਜਾਨ ਖਾਧੀ ਹੈ? ਕੀ ਐ ਸਾਡੀ ਕੁੜੀ ਦੀ ਜਾਨ ਖਾਧੀ ਹੈ?
ਢਾਲੇ ਇਹਨੂੰ।
ਹੈ ਕੀ ਸਾਡੀ ਕੁੜੀ ਦੀ ਜਾਨ ਖਾਧੀ ਹੈ?
ਨਾ ਤੁਸੀਂ ਹੁਣ ਐ ਕਰੋਗੇ? ਖੜ ਇੱਕ ਮਿੰਟ, ਖੜ ਇੱਕ ਮਿੰਟ, ਖੜ ਇੱਕ ਮਿੰਟ, ਇੱਕ ਮਿੰਟ, ਮੈਂ ਵੀ ਖੜ ਇੱਕ ਮਿੰਟ,
ਹੈ
ਹੁਣ ਮੰਗੇਗਾ ਪੈਸੇ?
ਹਾਂ, ਇਹਨੂੰ
ਇੱਕ ਮਿੰਟ, ਮੈਂ ਵੀ ਫੋਨ ਲਾਉਣਾ, ਖੜ ਇੱਕ ਮਿੰਟ।
ਮੰਗੇਗਾ ਹੁਣ ਪੈਸੇ?
ਫੋਨ ਹੈ ਨਾ ਤੇ ਇਹਦਾ ਪਹਿਲਾਂ ਫੋਨ ਖੋ, ਫੋਨ ਖੋ ਇਹਦਾ ਪਹਿਲਾਂ, ਫੋਨ ਖੋ, ਫੋਨ ਖੋ ਇਹਨੂੰ ਇੱਥੇ ਫੋਨ ਦਾ ਫੋਨ।
ਤੁਸੀਂ ਖੜ ਖੜ ਜਾ, ਖੜ ਜਾ।
ਰੁਕ ਜਾ, ਤੈਨੂੰ ਕਿੱਥੇ ਚੱਲਿਆ?
ਆਏ ਤਾਂ ਨਹੀਂ ਤੈਨੂੰ ਆਏ ਤਾਂ ਨਹੀਂ ਤੈਨੂੰ ਜਾਣ ਦਿੰਦੇ, ਆਏ ਤਾਂ ਨਹੀਂ ਜਾਣ ਦਿੰਦੇ।
ਬਾਣੇ ਬਾਣ ਹੋ ਜਾ, ਬਾਣੇ ਬਾਣ, ਬਾਣੇ ਬਾਣ ਹੋ ਜਾ।
ਹੁਣ ਆਏਗਾ ਪੈਸੇ ਮੰਗਣ?
ਇੱਥੋਂ ਡਲੇ ਮਾਰ ਦੇ। ਆਈ ਤੂੰ ਇੱਧਰ ਨੂੰ ਪਹਿਲਾਂ,
ਚੱਕ ਕੇ ਮੂੰਹ ਪੈਸੇ ਮੰਗਣ ਆ ਗਿਆ, ਦਿੰਨੀ ਇਹਨੂੰ ਪੈਸੇ ਮੈਂ। ਚੱਲ ਆ ਜਾ ਅੰਦਰ, ਬਥੇਰੀ ਕੁੱਤੇ ਖਾਨੀ ਹੋਲੀ।
ਆਈ ਤੂੰ, ਤੈਨੂੰ ਜਾਣਨਾ ਹੈ ਕਿ ਤੈਨੂੰ ਦੱਸਾਂ ਪਤਾ
ਝਾਕ ਨਾ ਜਾਈ ਪਿੱਛੇ, ਡੰਡੀ ਪੈ। ਆਇਆ ਵੱਡਾ ਪੈਸੇ ਲੈਣ ਵਾਲਾ, ਦਿੰਦੀਆਂ ਤੈਨੂੰ ਪਚਵੰਜਾ ਸੌ। ਚੱਲ ਇਹ ਪਚਵੰਜਾ ਸੌ ਦੇ ਸੂਟ ਲਿਆਵਾਂਗੀਆਂ।
ਕਿੰਨਾ? ਪਚਵੰਜਾ ਸੌ।
ਆਹੋ, ਆਪਾਂ ਸੂਟ ਲਿਆਵਾਂਗੀਆਂ ਪੰਜ।
ਲੈ ਪਚਵੰਜਾ ਸੌ ਇਹਨੂੰ ਦਿੰਨੇ ਆ ਪਚਵੰਜਾ ਸੌ।
ਹਾਂ।
ਚੱਲ ਆ ਜਾ।
ਹਾਏ ਹਾਏ, ਕਿੱਥੋਂ ਸਿਆਪਾ ਛੇੜ ਲਿਆ, ਦੇਖ ਲੈ ਕਿੱਥੋਂ ਡੂਮ ਨਾ ਪ੍ਰਿੰਟ ਛੇੜ ਲਿਆ। ਹਾਏ ਹਾਏ, ਲੋਕੋ ਭਾਈ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਤੁਸੀਂ ਵੀ ਨਾ ਕਿਸੇ ਦੇ ਘਰੇ ਪੈਸੇ ਪੂਸੇ ਮੰਗਣ ਵਾਲੇ, ਤੁਹਾਨੂੰ ਮੈਂ ਦੱਸਾਂ ਗੱਲ, ਜਨਾਨੀ ਕੋਲ ਤਾਂ ਖਾਸ ਕਰਕੇ ਨਾ ਜਾਇਓ, ਉਹਦਾ ਕੀ ਪਤਾ ਕੀ ਕੇਸ ਪਾ ਦੇ ਹੈ, ਬਾਹਲੀ ਬੁਰੀ ਹੁੰਦੀ ਆ ਭਾਈ। ਤੁਹਾਨੂੰ ਮੈਂ ਦੱਸਾਂ ਗੱਲ, ਦੁਕਾਨਦਾਰੋ ਬਚੋ ਭਾਈ ਬਚੋ। ਹੋ ਹੋ, ਇੱਧਰ ਦੀ ਭੱਜ ਲੈ, ਇੱਧਰ ਦੀ।